Nazar। Khabar Te Nazar ਪ੍ਰੋਗਰਾਮ ਦੇ ਵਿੱਚ ਕਈ ਅਹਿਮ ਤੇ ਕਈ ਖਾਸ ਖਬਰਾਂ ਨੂੰ ਲੈ ਕੇ ਚਰਚਾ ਕਰਨ ਦੇ ਲਈ ਜੁੜ ਚੁੱਕੇ ਨੇ ਪੰਜਾਬ ਤੋਂ ਪੱਤਰਕਾਰ ਦੀਪਕ ਸ਼ਰਮਾ ਚਨਾਰਥਲ ਜੀ। ਸ਼ਰਮਾ ਜੀ, ਸਤਿ ਸ਼੍ਰੀ ਅਕਾਲ, ਸਵਾਗਤ ਹੈ ਜੀ Punjabi Radio USA ਦੇ।
ਸਤਿ ਸ਼੍ਰੀ ਅਕਾਲ ਪ੍ਰਵੀਨ ਜੀ, ਸਾਰੇ ਦਰਸ਼ਕਾਂ ਨੂੰ, ਸਰੋਤਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ। ਸੋ ਪ੍ਰੋਗਰਾਮ ਦੇ ਵਿੱਚ ਅੱਗੇ ਵਧਣ ਤੋਂ ਪਹਿਲਾਂ ਧੰਨਵਾਦ ਕਰਦੇ ਚੱਲੀਏ ਸਪਾਂਸਰਸ ਦਾ, ਜਿਹੜੇ ਜ਼ਰੀਆ ਬਣਦੇ ਨੇ ਇਹਨਾਂ ਪ੍ਰੋਗਰਾਮਾਂ ਨੂੰ ਤੁਹਾਡੇ ਤੱਕ ਪਹੁੰਚਾਉਣ ਦੇ ਲਈ। ਖਾਲਸਾ ਇੰਸ਼ੋਰੈਂਸ ਏਜੰਸੀ ਵਾਲੇ, ਜਿਨ੍ਹਾਂ ਤੋਂ ਤੁਸੀਂ ਹਰ ਤਰੀਕੇ ਦੀ ਇੰਸ਼ੋਰੈਂਸ ਲੈ ਸਕਦੇ ਹੋ। ਇੰਸ਼ੋਰੈਂਸ ਬਾਰੇ ਪਤਾ ਕਰਨ ਲਈ ਇਹਨਾਂ ਦਾ ਨੰਬਰ ਹੈ 408 272 2500। ਇਹ 1992 ਤੋਂ ਲਗਾਤਾਰ ਇੰਸ਼ੋਰੈਂਸ ਬਿਜ਼ਨਸ ਦੇ ਵਿੱਚ ਸ਼ਾਨਦਾਰ ਸੇਵਾਵਾਂ ਦੇ ਰਹੇ ਨੇ ਤੇ ਅਮਰੀਕਾ ਭਰ ਦੇ ਵਿੱਚ ਇੰਸ਼ੋਰੈਂਸ ਕਰਦੇ ਨੇ। ਓਬਾਮਾ ਕੇਅਰ, ਮੈਡੀਕੇਅਰ ਜਾਂ ਫਿਰ ਕਵਰਡ ਕੈਲੀਫੋਰਨੀਆ ਬਾਬਤ ਪਾਲਿਸੀ ਕਰਵਾਉਣ ਦੇ ਲਈ, ਸਲਾਹ ਲੈਣ ਦੇ ਲਈ ਅੱਜ ਹੀ ਕਾਲ ਕਰੋ 408 272 2500 ਤੇ। ਟਰਕੀਆਨਾ ਇਮੀਗ੍ਰੇਸ਼ਨ ਲਾ ਫਰਮ ਵਾਲੇ ਜੇ ਟਰਕੀਆਨਾ, ਟੋਨੀ ਟਰਕੀਆਨਾ ਦੇ ਨਾਲ ਤੁਸੀਂ ਯੂਐਸ ਇਮੀਗ੍ਰੇਸ਼ਨ ਬਾਬਤ ਕੋਈ ਵੀ ਸਲਾਹ ਕਰਨੀ ਹੈ, ਕੋਈ ਵੀ ਸਵਾਲ ਪੁੱਛਣਾ ਤੇ ਇਹਨਾਂ ਦਾ ਨੰਬਰ ਹੈ 415 909 0503। ਗੁਰਦੀਪ ਸਿੰਘ ਬਿਰਦੀ ਕਲੋਵਿਸ, ਮਨਦੀਪ ਸਿੰਘ, ਸੰਦੀਪ ਕੌਰ ਸੈਨ ਹੋਜ਼ੇ, ਗੁਰਪਾਲ ਸਿੰਘ ਸੈਕਰਾਮੈਂਟੋ, ਜਿੰਦ ਕੌਰ ਬੇਕਰਸਫੀਲਡ, ਕਮਲਜੀਤ ਸਿੰਘ ਮੱਖਣ ਦੌਲਤਪੁਰੀਆ ਸੈਂਟਰਲ ਵੈਲੀ ਤੇ ਜੱਸੀ ਗਿੱਲ ਪਲੰਬਿੰਗ ਵਾਲੇ ਬੇਕਰਸਫੀਲਡ ਤੋਂ। ਇਹਨਾਂ ਸਾਰੇ ਹੀ ਸਪਾਂਸਰਸ ਦਾ ਬਹੁਤ-ਬਹੁਤ ਧੰਨਵਾਦ। ਤੇ ਜੇਕਰ ਤੁਸੀਂ ਵੀ Punjabi Radio USA ਦੇ ਇਹਨਾਂ ਪ੍ਰੋਗਰਾਮਾਂ ਨੂੰ ਸਪਾਂਸਰ ਕਰਨਾ ਚਾਹੁੰਦੇ ਹੋ ਤਾਂ ਸਟੂਡੀਓ ਦਾ ਨੰਬਰ ਹੈ 408 272 5200। ਅੱਜ ਦਾ Khabar Te Nazar ਪ੍ਰੋਗਰਾਮ ਸਾਲ 2024 ਦੀ 19 ਸਤੰਬਰ ਦਾ ਪ੍ਰੋਗਰਾਮ ਹੈ ਤੇ ਦਿਨ ਅੱਜ ਵੀਰਵਾਰ ਹੈ। ਸ਼ਰਮਾ ਜੀ, ਖਬਰਾਂ ਦੀ ਸ਼ੁਰੂਆਤ ਕਰੀਏ ਆਪਾਂ ਇਸ ਟਾਈਮ ਪੰਜਾਬ ਦੀ ਸਿਆਸਤ ਦੇ ਨਾਲ ਜੁੜੀ ਇੱਕ ਅਹਿਮ ਖਬਰ ਤੋਂ, ਇੱਕ ਅਹਿਮ ਚਰਚਾ ਤੋਂ। ਆਤਿਸ਼ੀ ਨੂੰ ਦਿੱਲੀ ਦੇ ਵਿੱਚ ਮੁੱਖ ਮੰਤਰੀ ਬਣਾਇਆ ਗਿਆ ਹੈ। ਚਰਚਾਵਾਂ ਹੋਰਾਂ ਨਾਵਾਂ ਦੀਆਂ ਵੀ ਸੀਗੀਆਂ, ਪਰ ਆਤਿਸ਼ੀ ਬਾਜ਼ੀ ਮਾਰ ਗਏ ਜਾਂ ਕਹਿ ਲਓ ਕਿ ਉਹਨਾਂ ਨੂੰ ਲਾਹਾ ਮਿਲਿਆ ਅਰਵਿੰਦ ਕੇਜਰੀਵਾਲ ਦੀ ਭਰੋਸੇਮੰਦ ਹੋਣ ਦਾ। ਪੰਜਾਬ ਦੇ ਵਿੱਚ ਚਰਚਾ ਚੱਲ ਪਿਆ ਕਿ ਇੱਥੇ ਵੀ ਮੁੱਖ ਮੰਤਰੀ ਇੱਕ ਔਰਤ ਹੋ ਸਕਦੀ ਹੈ ਜੀ।
ਪ੍ਰਵੀਨ ਜੀ, ਇਹ ਚਰਚਾ ਉਸੇ ਦਿਨ ਤੁਰ ਪਈ ਸੀ ਜਿਸ ਦਿਨ ਦਿੱਲੀ ਦੇ ਵਿੱਚ ਆਤਿਸ਼ੀ ਨੂੰ ਮੁੱਖ ਮੰਤਰੀ ਐਲਾਨਿਆ ਸੀ।
ਠੀਕ ਹੈ ਜੀ।
ਵੈਸੇ ਅਜੇ ਸਮੇਂ ਤੋਂ ਬਹੁਤ ਪਹਿਲਾਂ ਦੀਆਂ ਆਪਾਂ ਗੱਲਾਂ ਕਰ ਰਹੇ ਹਾਂ, ਕਿਉਂਕਿ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਹੋਰਾਂ ਨੂੰ ਐਂ ਦੁੱਧ ਚੋਂ ਮੱਖੀ ਵਾਂਗ ਕੱਢ ਕੇ ਬਾਹਰ ਸਿੱਟਣਾ ਆਮ ਆਦਮੀ ਪਾਰਟੀ ਲਈ ਆਸਾਨ ਨਹੀਂ ਹੋਏਗਾ, ਐਂ ਹਟਾਉਣਾ ਅਜੇ ਓਨਾ ਆਸਾਨ ਨਹੀਂ ਹੋਏਗਾ। ਬੇਸ਼ੱਕ ਹੋ ਸਕਦਾ ਹੈ ਕਿ ਉਹਨਾਂ ਦੀ ਸਿਹਤ ਦੇ ਹਵਾਲੇ ਨਾਲ ਕਹਿ ਕੇ ਉਹਨਾਂ ਨੂੰ ਹਟਾਇਆ ਜਾਵੇ ਜਾਂ ਉਹਨਾਂ ਨੂੰ ਮਨਾ ਲਿਆ ਜਾਵੇ ਜਾਂ ਉਹਨਾਂ ਨੂੰ ਕੋਈ ਦ੍ਰਿਸ਼ ਦਿਖਾ ਦਿੱਤਾ ਜਾਵੇ ਕਿ ਦੇਖੋ ਜੀ ਹੁਣ ਇਹ ਬਣਦਾ ਨਹੀਂਗਾ, ਤੁਹਾਡੇ ਲਈ ਮੁਸ਼ਕਲ ਹੈ ਜੀ, ਆਪਣੀ ਪਾਰਟੀ ਲਈ ਮੁਸ਼ਕਲ ਹੈ ਜੀ। ਪਰ ਉਹ ਤੋਂ ਪਹਿਲਾਂ ਹਰਿਆਣਾ ਚੋਣਾਂ ਪਈਆਂ, ਉਹ ਤੋਂ ਬਾਅਦ ਪੰਜਾਬ ਦੀਆਂ ਜਿਮਨੀ ਚੋਣਾਂ ਪਈਆਂ, ਪੰਚਾਇਤੀ, ਨਗਰ ਨਿਗਮ, ਨਗਰ ਕੌਂਸਲ ਚੋਣਾਂ ਪਈਆਂ ਔਰ ਦਿੱਲੀ ਦੀਆਂ ਚੋਣਾਂ ਆ ਜਾਣੀਆਂ। ਤੇ ਉੱਥੇ ਮੈਨੂੰ ਲੱਗਦਾ ਕਿ ਆਮ ਆਦਮੀ ਪਾਰਟੀ ਨੂੰ ਭਗਵੰਤ ਮਾਨ ਦੀ ਲੋੜ ਹੈ।
ਜੀ ਜੀ।
ਪਰ ਜਿਸ ਤਰ੍ਹਾਂ ਦਿੱਲੀ ਦੇ ਵਿੱਚ ਦਾਅ ਖੇਡਿਆ ਕਿ ਬਾਕੀਆਂ ਨੂੰ ਕਿਵੇਂ ਕੇਜਰੀਵਾਲ ਸੈਟਲ ਕਰ ਗਏ ਔਰ ਆਪਣਾ ਵੀ ਦਾਅ ਸੈੱਟ ਕਰ ਗਏ, ਕਿਉਂਕਿ ਅਰਵਿੰਦ ਕੇਜਰੀਵਾਲ ਨੂੰ ਪਤਾ ਸੀ ਕਿ ਜਦੋਂ ਮੈਂ ਦਿੱਲੀ 'ਚ ਵੋਟਾਂ ਮੰਗਣ ਜਾਊਂਗਾ, ਜੇ ਮੈਂ ਮੁੱਖ ਮੰਤਰੀ ਦੀ ਕੁਰਸੀ ਨਾ ਛੱਡੀ ਤਾਂ ਇਹ ਮੈਨੂੰ ਮੁਲਜ਼ਮ ਕਹਿ ਕੇ, ਇਹ ਮੈਨੂੰ ਭ੍ਰਿਸ਼ਟਾਚਾਰੀ ਕਹਿ ਕੇ ਹਮਲਾਵਰ ਹੋਣਗੇ ਭਾਜਪਾ ਵਾਲੇ ਜਾਂ ਵਿਰੋਧੀ ਧਿਰਾਂ ਵਾਲੇ। ਤੇ ਉਹਦੀ ਕਾਟ ਵਜੋਂ ਉਹਨਾਂ ਨੇ ਇਹ ਦਾਅ ਖੇਡਿਆ ਕਿ ਮੈਂ ਵਿਚਾਰਾ ਤਾਂ ਬਣ ਹੀ ਗਿਆ, ਮੈਂ ਤਰਸ ਦਾ ਹਿੱਸਾ ਤਾਂ ਬਣ ਹੀ ਗਿਆ ਵੋਟਰਾਂ ਦਾ, ਪਰ ਮੈਂ ਮਿੰਨਤਾਂ ਵਾਲੀ ਥਾਂ ਤੇ ਹਮਲਾਵਰ ਹੋ ਜਾਵਾਂ। ਹਮਲਾਵਰ ਹੋਣ ਦੇ ਤਰੀਕੇ ਨਾਲ ਉਹਨਾਂ ਨੇ ਕਿਹਾ ਕਿ ਵੀ ਜੇ ਉਹ ਮੈਨੂੰ ਇਹ ਕਹਿਣਗੇ ਕਿ ਦੇਖੋ ਜੀ ਇਹ ਤਾਂ ਜ਼ਮਾਨਤ ਤੇ ਆਇਆ ਹੋਇਆ ਹੈ ਨਾ, ਇਹ ਬਰੀ ਥੋੜਾ ਹੋਇਆ, ਤਾਂ ਕਿ ਮੈਂ ਇਹ ਤਾਂ ਕਹੂੰਗਾ ਫਿਰ ਮੈਂ ਦੋਸ਼ੀ ਵੀ ਕਰਾਰ ਨਹੀਂ ਹੋਇਆ।
ਹੈ ਕਿ ਮੈਂ ਤਾਂ ਛੱਡ ਕੇ ਆ ਗਿਆ ਜੀ, ਹੁਣ ਲੋਕ ਫੈਸਲਾ ਕਰਨ ਕਚਹਿਰੀ ਜੀ, ਮੈਂ ਤਾਂ ਅਸਤੀਫਾ ਦੇ ਕੇ ਆ ਗਿਆ। ਇਸ ਲਈ ਉਹਨਾਂ ਨੇ ਜਿਹੜਾ ਇਹ ਦਾਅ ਖੇਡਿਆ, ਉੱਥੇ ਹੀ ਭਾਜਪਾ ਨੇ ਕਹਿੰਦੇ ਗੁਪਤ ਤਰੀਕੇ ਨਾਲ ਇੱਕ ਪਲਾਨ ਬਣਾ ਲਿਆ ਸੀ ਕਿ ਇੱਥੋਂ ਸਮ੍ਰਿਤੀ ਇਰਾਨੀ ਨੂੰ ਅਗਲੀ ਵਾਰ ਚਿਹਰਾ ਬਣਾਉਣਾ। ਦਿੱਲੀ ਦੇ ਵਿੱਚ ਸਮ੍ਰਿਤੀ ਇਰਾਨੀ ਜਿਹੜੀ ਅਮੇਠੀ ਤੋਂ ਹਾਰ ਕੇ ਆਈ ਆ, ਹੈਨਾ, ਉਹ ਹੁਣ ਵਿਹਲੀ ਆ ਲਗਭਗ, ਤੇ ਇਸ ਲਈ ਭਾਜਪਾ ਉਸ ਨੂੰ ਦਿੱਲੀ 'ਚ ਸਰਗਰਮ ਕਰਨਾ ਚਾਹੁੰਦੇ ਸੀ ਤੇ ਉਹਦੇ ਚਿਹਰੇ ਦੇ ਨਾਂ ਦੇ ਉੱਤੇ, ਔਰਤ ਚਿਹਰੇ ਦੇ ਨਾਂ ਦੇ ਉੱਤੇ ਵੋਟ ਹਥਿਆਉਣ ਦੀ ਕਹਿੰਦੇ ਪਲੈਨਿੰਗ ਕਰ ਰਹੇ ਸੀ। ਉਸ ਪਲੈਨਿੰਗ ਦੀ ਭਿਣਕ ਕੇਜਰੀਵਾਲ ਨੂੰ ਲੱਗੀ ਤੇ ਉਹਨਾਂ ਨੇ ਇਸ ਲਈ ਵੀ ਆਤਿਸ਼ੀ ਨੂੰ ਚੁਣਿਆ ਕਹਿੰਦੇ, ਕਿਉਂਕਿ ਆਪਾਂ ਪੂਰੇ ਪੜਾਵਾਂ ਦੇ ਹਵਾਲੇ ਨਾਲ ਆਤਿਸ਼ੀ ਦੀ ਗੱਲ ਕਰ ਚੁੱਕੇ ਹਾਂ ਪਹਿਲਾਂ। ਸੋ ਅੱਜ ਆਪਾਂ ਇਸ ਨੁਕਤੇ ਤੋਂ ਤਾਂ ਗੱਲ ਕਰ ਰਹੇ ਹਾਂ। ਪਰ ਜਿੱਦਾਂ ਹੀ ਆਤਿਸ਼ੀ ਦਿੱਲੀ 'ਚ ਬਣੀ, ਪੰਜਾਬ ਦੀ ਸਿਆਸੀ ਸਫਾ 'ਚ ਦਿੱਲੀ ਦੇ ਆਮ ਆਦਮੀ ਪਾਰਟੀ ਦੇ ਗਲਿਆਰੇ 'ਚੋਂ ਨਿਕਲ ਕੇ ਖਬਰ ਆਉਣ ਲੱਗ ਪਈ ਪੰਜਾਬ 'ਚ ਵੀ ਇਦਾਂ ਹੋ ਸਕਦਾ। ਆਪਾਂ ਕੱਲ ਵੀ ਪ੍ਰਵੀਨ ਜੀ ਗੱਲ ਕਰ ਰਹੇ ਸੀ ਕਿ ਸਭ ਤੋਂ ਮਜ਼ਬੂਤ ਦਾਅਵੇਦਾਰ ਜੇ ਭਗਵੰਤ ਮਾਨ ਤੋਂ ਬਾਅਦ ਕੋਈ ਹੈ, ਕਿਉਂਕਿ ਅਜੇ ਵੀ ਭਗਵੰਤ ਮਾਨ ਮਜ਼ਬੂਤ ਦਾਅਵੇਦਾਰ ਹੈ, ਉਸ ਤੋਂ ਬਾਅਦ ਜੇ ਕੋਈ ਮਜ਼ਬੂਤ ਦਾਅਵੇਦਾਰ ਹੈ ਤਾਂ ਉਹ ਕੁਲਤਾਰ ਸਿੰਘ ਸੰਧਵਾਂ ਹੋਰੀ ਪੰਜਾਬ ਵਿਧਾਨ ਸਭਾ ਦੇ ਸਪੀਕਰ ਨੇ, ਹਰਪਾਲ ਚੀਮਾ ਹੋਰੀ ਨੇ, ਇਹ ਦੋ ਨਾਮ ਬਹੁਤ ਮਜ਼ਬੂਤੀ ਨਾਲ ਅੱਗੇ ਵਧ ਰਹੇ ਨੇ। ਪਰ ਹੁਣ ਆਤਿਸ਼ੀ ਤੋਂ ਬਾਅਦ ਇਹ ਚਰਚਾ ਚੱਲੀ ਹੈ ਕਿ ਵੀ ਪੰਜਾਬ ਦੀ ਵਿਧਾਨ ਸਭਾ ਦੇ ਵਿੱਚ ਜਿਵੇਂ ਆਮ ਆਦਮੀ ਪਾਰਟੀ ਦੇ ਐਮਐਲਏ ਨੂੰ ਆਪਣੀ ਸਰਕਾਰ ਨੂੰ ਘੇਰਨ ਦਾ ਮੌਕਾ ਮਿਲਿਆ ਹੈ, ਉਹਨਾਂ 'ਚ ਇੱਕ ਬੀਬੀ ਵੀ ਦੱਬ ਕੇ ਬੋਲੀ ਔਰ ਉਹਨੇ ਆਪਣੀ ਸਰਕਾਰ ਨੂੰ, ਭਗਵੰਤ ਮਾਨ ਨੂੰ ਖਾਸੇ ਸਵਾਲ ਖੜੇ ਕੀਤੇ, ਕਹਿੰਦੇ ਜੀ ਉਹ ਹਾਈ ਕਮਾਂਡ ਦੇ ਥਾਪੜੇ ਨਾਲ ਸੀ। ਹੁਣ ਉਸੇ ਗੱਲ ਨੂੰ ਆਧਾਰ ਬਣਾ ਕੇ ਚਰਚਾ ਚੱਲੀ ਹੈ ਕਿ ਉਹ ਬੀਬੀ ਜਾਂ ਕੋਈ ਹੋਰ ਐਮਐਲਏ ਜਿਹਨੂੰ ਵੀ ਕੇਜਰੀਵਾਲ ਹੋਰੀ ਚਾਹਣ, ਉਹ ਪੰਜਾਬ ਦਾ ਅਗਲਾ ਮੁੱਖ ਮੰਤਰੀ ਹੋ ਸਕਦਾ, ਪਰ ਇੰਨਾ ਆਸਾਨ ਨਹੀਂ ਆ। ਭਗਵੰਤ ਮਾਨ ਕੋਲ ਜੇ ਐਮਐਲਏ ਨਹੀਂ ਹੈਗੇ ਤਾਂ ਉਹਦੇ ਨਾਲ ਅਜੇ ਵੀ ਭਗਤ ਹੈਗੇ। ਸੋ ਇਸ ਲਈ ਉਹ ਇੱਕ ਫੌਜ ਹੈਗੀ ਆ, ਤਾਂ ਏਦਾਂ ਹਟਾਉਣਾ, ਤੁਰੰਤ ਹਟਾਉਣਾ, ਔਰ ਘੱਟੋ ਘੱਟ ਦਿੱਲੀ ਚੋਣਾਂ ਤੋਂ ਪਹਿਲਾਂ, ਹਰਿਆਣਾ ਚੋਣਾਂ ਤੋਂ ਪਹਿਲਾਂ, ਪੰਜਾਬ ਦੀ ਜਿਮਨੀ ਚੋਣਾਂ ਤੋਂ ਪਹਿਲਾਂ, ਖਾਸ ਕਰ ਪੰਚਾਇਤੀ ਚੋਣਾਂ ਤੋਂ ਪਹਿਲਾਂ ਕੋਈ ਨਵਾਂ ਬਖੇੜਾ ਖੜਾ ਕਰਨਾ ਮੈਨੂੰ ਲੱਗਦਾ ਆਮ ਆਦਮੀ ਪਾਰਟੀ ਨਹੀਂ ਚਾਹੇਗੀ। ਪਰ ਜਿਵੇਂ ਦਿੱਲੀ 'ਚ ਹੋਇਆ ਉਵੇਂ ਪੰਜਾਬ 'ਚ ਹੋ ਸਕਦਾ, ਕਿਉਂਕਿ ਇਹ ਚਰਚਾ ਆਮ ਆਦਮੀ ਪਾਰਟੀ ਦੇ ਘਰੋਂ ਨਿਕਲ ਕੇ ਬਾਹਰ ਆਈ ਹੈ ਕਿ ਕੇਜਰੀਵਾਲ ਜੀ ਨੇ ਭਗਵੰਤ ਮਾਨ ਨੂੰ ਕਿਹਾ ਕਿ ਭਗਵੰਤ ਜੀ ਦੇਖੋ ਮੈਨੇ ਛੋੜ ਦਿਆ, ਆਪ ਵੀ ਵਿਚਾਰ ਲਓ। ਸੋ ਇਸ ਲਾਈਨ ਤੋਂ ਬਾਅਦ ਹੀ ਕਹਿੰਦੇ ਸਿਹਤ ਵਿਗੜੀ ਆ। ਸੋ ਇਸ ਲਈ ਇਹ ਵੀ ਚਰਚਾ ਹੈ। ਬੇਸ਼ੱਕ ਮਤਲਬ ਕਿ ਭਗਵੰਤ ਮਾਨ ਹੋਰੀ ਅਜੇ ਵੀ ਆਪਣੇ ਆਪ ਨੂੰ ਮਜ਼ਬੂਤ ਮੰਨਦੇ ਨੇ ਜਾਂ ਇਹ ਮੰਨ ਕੇ ਚੱਲਦੇ ਆ ਉਹਨਾਂ ਦੇ ਸਮਰਥਕ, ਏਦਾਂ ਹੋ ਨਹੀਂ ਸਕਦਾ, ਪਰ ਰਾਜਨੀਤੀ 'ਚ ਕਦੋਂ ਕੀ ਹੋ ਜਵੇ ਔਰ ਕਿਵੇਂ ਹੋ ਜਵੇ ਕਿਸੇ ਨੂੰ ਪਤਾ ਨਹੀਂ ਲੱਗਦਾ। ਔਰ ਇਸ ਲਈ ਇੱਥੇ ਵੀ ਪੰਜਾਬ 'ਚ ਕੋਈ ਨਵੀਂ ਆਤਿਸ਼ੀ ਲੱਭੀ ਜਾ ਸਕਦੀ ਆ, ਇਹਦੇ ਵਿੱਚ ਕੋਈ ਸ਼ੱਕ ਸ਼ੁਬੇ ਨਹੀਂ।
ਜੀ ਬਿਲਕੁਲ ਬਿਲਕੁਲ। ਤੇ ਇੱਕ ਦੇਸ਼ ਇੱਕ ਚੋਣ ਦੀ ਜੇਕਰ ਗੱਲ ਕਰੀਏ ਤਾਂ ਕਹਿੰਦੇ ਪੰਜਾਬ ਦੇ ਵਿੱਚ ਵਿਧਾਨ ਸਭਾ ਚੋਣਾਂ 2027 ਦੇ ਵਿੱਚ ਨਹੀਂ ਹੋਣਗੀਆਂ। ਜੇਕਰ ਨਹੀਂ ਹੋਣਗੀਆਂ ਤਾਂ ਭਾਜਪਾ ਤਾਂ ਤਿਆਰੀ ਕਰ ਰਹੀ ਸੀ, ਤਾਂ ਅਕਸਰ ਹੀ ਚਰਚਾ ਚੱਲਦੀ ਰਹਿੰਦੀ ਹੈ ਕਿ ਭਾਜਪਾ 2027 ਦੇ ਲਈ ਹੱਥ ਪੈਰ ਮਾਰ ਰਹੀ ਹੈ ਜੀ।
ਨਹੀਂ, ਫਿਰ ਉਹ ਹੱਥ ਪੈਰ 4 ਮਹੀਨੇ ਪਹਿਲਾਂ ਵੀ ਵੱਜ ਸਕਦੇ ਆ ਪ੍ਰਵੀਨ।
ਹਾਂਜੀ ਹਾਂਜੀ, ਬਿਲਕੁਲ ਸਹੀ ਹੈ।
ਜੇ 27 ਚ ਨਹੀਂ ਫਿਰ 26 ਚ ਹੋ ਜਾਣਗੇ। ਵੈਸੇ ਤਾਂ ਇੱਕ ਦੇਸ਼ ਇੱਕ ਚੋਣ ਦੇ ਹਵਾਲੇ ਨਾਲ ਜਿਹੜੀ ਇਸ ਤਜਵੀਜ਼ ਤੇ ਅੱਗੇ ਵਧਿਆ ਗਿਆ ਵੀ ਕਿ 2029 ਦੇ ਵਿੱਚ ਸਾਰੀਆਂ ਚੋਣਾਂ ਇਕੱਠੀਆਂ ਕਰਾਈਆਂ ਜਾਣ,
ਹੂੰ ਹੂੰ
ਕਿਉਂਕਿ 2024 ਚ ਆਮ ਚੋਣਾਂ ਹੋਈਆਂ ਤੇ ਇਹ ਕਾਰਜਕਾਲ ਜਾ ਕੇ 2029 ਚ ਮੁੱਕਣਾ ਤੇ ਜਿਹੜੀ ਰਾਮਨਾਥ ਕੋਵਿੰਦ ਹੋਰੀ ਸਾਡੇ ਸਾਬਕਾ ਰਾਸ਼ਟਰਪਤੀ ਹੈ, ਉਹਨਾਂ ਦੀ ਅਗਵਾਈ 'ਚ ਜਿਹੜੀ ਕਮੇਟੀ ਬਣੀ ਸੀ ਜਿਹਨੇ ਇਹ ਰਿਪੋਰਟ ਦਿੱਤੀ ਹੈ, 18,000 ਤੋਂ ਵੱਧ 18,626 ਪੰਨਿਆਂ ਦੀ ਰਿਪੋਰਟ ਦ੍ਰੋਪਦੀ ਮੁਰਮੂ ਭਾਰਤੀ ਰਾਸ਼ਟਰਪਤੀ ਨੂੰ 14 ਮਾਰਚ ਨੂੰ ਸੌਂਪੀ ਹੈ।
ਜੀ।
ਉਸ ਰਿਪੋਰਟ ਦੇ ਆਧਾਰ ਤੇ ਹੁਣ ਕੇਂਦਰ ਦੀ ਕੈਬਨਿਟ ਨੇ ਇਹਦੇ ਪਰ ਮੋਹਰ ਲਾਤੀ ਹੈ ਕਿ ਹਾਂਜੀ ਸਾਡੇ ਵੱਲੋਂ ਇਹ ਪਾਸ ਹੈ ਕਿ ਇੱਕ ਦੇਸ਼ ਇੱਕ ਚੋਣ 2029 ਚ ਕਰਵਾਈ ਜਾਵੇ। ਤੇ ਉਹਨਾਂ ਦੀ ਮੋਹਰ ਲੱਗਣ ਤੋਂ ਬਾਅਦ ਹੁਣ ਇਹ ਅਜੇ ਸੰਸਦ ਚ ਆਉਣਾ, ਅਜੇ ਵਿਧਾਨ ਸਭਾਵਾਂ 'ਚ ਇਹਦੇ ਪਰ ਬਹਿਸ ਹੋਣੀ ਹੈ, ਬਹੁਤ ਲੰਬੀ ਪ੍ਰਕਿਰਿਆ। ਪਰ ਆਪਾਂ ਪੰਜਾਬ ਦੇ ਹਵਾਲੇ ਨਾਲ ਜੇ ਦੇਖਦੇ ਹਾਂ, ਜੇ ਇਹ ਲਾਗੂ ਹੋ ਜਾਂਦਾ ਪ੍ਰਵੀਨ ਜੀ, ਜੇ ਇਹ 2029 ਦੇ ਵਿੱਚ ਇਕੱਠੀਆਂ ਚੋਣਾਂ ਦੇ ਹਵਾਲੇ ਨਾਲ ਲਾਗੂ ਹੋ ਜਾਂਦਾ ਤਾਂ ਇਹਦੇ ਵਿੱਚ ਦੋ ਵੱਡੀਆਂ ਤਜਵੀਜ਼ ਹੈ।
ਹੂੰ ਹੂੰ
ਪਹਿਲੀ ਤਜਵੀਜ਼ ਹੈ ਕਿ ਵਿਧਾਨ ਸਭਾ ਤੇ ਲੋਕ ਸਭਾ ਚੋਣ ਇਕੱਠੀ ਕਰਾਈ ਜਾਵੇ,
ਹੂੰ ਹੂੰ
ਤੇ ਉਹ 2029 ਚ ਲੋਕ ਸਭਾ ਤੇ ਵਿਧਾਨ ਸਭਾ ਚੋਣਾਂ ਇਕੱਠੀਆਂ ਹੋਣੀਆਂ, ਤੇ ਉਸ ਤੋਂ ਬਾਅਦ 100 ਦਿਨਾਂ ਦੇ ਅੰਦਰ ਅੰਦਰ ਬਾਕੀ ਸਾਰੀਆਂ ਸਥਾਨਕ ਚੋਣਾਂ, ਉਹਦੇ ਵਿੱਚ ਪੰਚਾਇਤੀ ਵੀ ਹੈ, ਬਲਾਕ ਸੰਮਤੀ ਵੀ ਹੈ, ਜ਼ਿਲ੍ਹਾ ਪ੍ਰੀਸ਼ਦ ਵੀ ਹੈ, ਨਗਰ ਨਿਗਮ ਨਗਰ ਕੌਂਸਲ ਵੀ ਹੈ, ਉਹ ਸਾਰੀਆਂ ਅਗਲੇ 100 ਦਿਨਾਂ ਚ ਕਰਾਉਣੀਆਂ। ਤੇ ਉਸ ਹਿਸਾਬ ਨਾਲ ਪੰਜਾਬ ਦੀ ਕਾਰਜਕਾਲ ਤਾਂ 2027 ਚ ਮੁੱਕਣਾ, ਤਾਂ ਕੀ 2 ਸਾਲ ਲਈ ਵਧਾ ਦਿੱਤਾ ਜਾਊਗਾ ਕਾਰਜਕਾਲ ਜਾਂ 3 ਤੋਂ 5 ਮਹੀਨੇ ਘਟਾ ਦਿੱਤਾ ਜਾਊਗਾ?
ਜੀ ਜੀ, ਹੂੰ ਹੂੰ
ਜਿਹੜੀ ਇਹਦੇ ਚ ਵੱਖੋ ਵੱਖ ਤਜਵੀਜ਼ ਆਈਆਂ ਉਹਦੇ ਹਵਾਲੇ ਜੇ ਸਮਝਣਾ ਹੋਵੇ ਤਾਂ ਪੰਜਾਬ ਦਾ ਕਾਰਜਕਾਲ 3 ਤੋਂ 5 ਮਹੀਨੇ ਘਟਾਇਆ ਜਾ ਸਕਦਾ, ਮਤਲਬ ਦਸੰਬਰ 2026 ਦੇ ਵਿੱਚ ਚੋਣਾਂ ਹੋ ਸਕਦੀਆਂ। ਔਰ ਦਸੰਬਰ 2026 ਜਦੋਂ ਅਗਲੀ ਸਰਕਾਰ ਚੁਣ ਹੋ ਗਈ ਤਾਂ ਅਗਲੀ ਸਰਕਾਰ ਦਾ ਕਾਰਜਕਾਲ ਸਿਰਫ 2.25 ਸਾਲ ਹੋਊਗਾ, ਮਤਲਬ 29 ਸ਼ੁਰੂ ਚ ਜਾ ਕੇ ਮੁੱਕ ਜਾਊਗਾ। ਇਸ ਤਰ੍ਹਾਂ ਦੀ ਤਜਵੀਜ਼ ਹੈ। ਮੈਂ ਓਵਰਆਲ ਜੇਕਰ ਤੁਹਾਡੇ ਮੂਹਰੇ ਰੱਖਾਂ ਤਾਂ ਤੁਸੀਂ ਇੱਥੋਂ ਅੰਦਾਜ਼ਾ ਲਾ ਸਕਦੇ ਹੋ। ਕਹਿੰਦੇ ਰਿਪੋਰਟ 'ਚ ਕਿਹਾ ਗਿਆ ਕਿ ਜਿਹੜਾ ਵੀ ਇਹ ਮਤਾ ਹੈ ਉਹਦੇ ਅਨੁਸਾਰ ਸਾਰੀਆਂ ਚੋਣਾਂ ਦੇ ਲਈ ਸਾਰੇ ਦਲਾਂ ਨੂੰ ਸਹਿਮਤ ਕਰਨਾ ਪਊਗਾ ਕਿ 2029 ਤੇ ਆਪਾਂ ਸਾਰੀਆਂ ਵਿਧਾਨ ਸਭਾ ਲਿਆਓ। ਉਹਦੇ ਲਈ ਫਿਰ ਕਰਨਾ ਵੀ ਕੀ ਪਊਗਾ ਕਿ ਦਸੰਬਰ 2026 ਤੱਕ 25 ਸੂਬਿਆਂ ਦੀਆਂ ਵਿਧਾਨ ਸਭਾ ਚੋਣਾਂ ਕਰਾਉਣੀਆਂ ਪੈਣਗੀਆਂ।
ਠੀਕ ਹੈ ਜੀ।
ਹੁਣ ਪਹਿਲਾ ਗੇੜ 'ਚ ਜੇ ਤੁਸੀਂ ਦੇਖੋ ਤਾਂ 6 ਸੂਬੇ ਨੇ ਜਿਨ੍ਹਾਂ ਦੀ VOTING ਨਵੰਬਰ 2025 ਚ ਹੈ, ਹੈ ਨਾ। ਹੁਣ ਬਿਹਾਰ ਹੈ, ਬਿਹਾਰ ਆਪਣਾ ਮੌਜੂਦਾ ਕਾਰਜਕਾਲ ਪੂਰਾ ਕਰੂਗਾ,
ਹੂੰ ਹੂੰ
ਪਰ ਅਗਲਾ ਕਾਰਜਕਾਲ ਉਹਦਾ 3.5 ਸਾਲ ਦਾ ਹੀ ਹੋਊਗਾ ਫਿਰ।
ਠੀਕ ਹੈ ਜੀ।
ਹੈ ਨਾ। ਇਸੇ ਤਰ੍ਹਾਂ ਅਸਾਮ, ਕੇਰਲਾ, ਤਾਮਿਲਨਾਡੂ, ਪੱਛਮੀ ਬੰਗਾਲ, ਪੰਡੂਚੇਰੀ, ਇਹਨਾਂ ਦਾ ਮੌਜੂਦਾ ਕਾਰਜਕਾਲ 3 ਸਾਲ 7 ਮਹੀਨੇ ਘਟਾ ਦਿੱਤਾ ਜਾਊਗਾ।
ਤੇ ਉਸ ਤੋਂ ਬਾਅਦ ਵਾਲਾ ਅਗਲਾ ਕਾਰਜਕਾਲ 3 ਸਾਲ ਦਾ ਫੇਰ ਹੋਊਗਾ, ਤਾਂ ਜਾ ਕੇ 2029 ਚ ਇਹ ਬਰਾਬਰ ਆਉਂਦੇ ਨੇ। ਇਸੇ ਤਰ੍ਹਾਂ 11 ਸੂਬੇ ਉਹ ਨੇ ਜਿਨ੍ਹਾਂ ਦੀਆਂ ਵੋਟਾਂ 2026 ਚ, ਦਸੰਬਰ 2026 ਚ ਕਰਾ ਲਈਆਂ ਜਾਣਗੀਆਂ, ਜਿਨ੍ਹਾਂ ਚ ਯੂਪੀ ਵੀ ਆ, ਪੰਜਾਬ ਵੀ ਆ, ਗੋਆ ਵੀ ਆ, ਉੱਤਰਾਖੰਡ ਵੀ ਆ, ਮਣੀਪੁਰ ਵੀ ਆ। ਇਹਨਾਂ ਦਾ ਕਾਰਜਕਾਲ 3 ਤੋਂ 5 ਮਹੀਨੇ ਘਟਾਇਆ ਜਾਊਗਾ, ਹੈਨਾ, ਤੇ 2.25 ਸਾਲ ਲਈ ਅਗਲਾ ਕਾਰਜਕਾਲ ਲਾਤਾ ਜਾਊਗਾ, ਫਿਰ 2029 ਚ ਬਰਾਬਰ ਆ ਜਾਣਗੇ। ਇਸੇ ਤਰ੍ਹਾਂ ਗੁਜਰਾਤ, ਕਰਨਾਟਕਾ, ਹਿਮਾਚਲ, ਮੇਘਾਲਿਆ, ਨਾਗਾਲੈਂਡ, ਤ੍ਰਿਪੁਰਾ, ਇਹਨਾਂ ਦਾ ਮੌਜੂਦਾ ਕਾਰਜਕਾਲ 13 ਤੋਂ 17 ਮਹੀਨੇ ਘਟਾ ਦਿੱਤਾ ਜਾਊਗਾ। ਮਤਲਬ 1 ਸਾਲ ਤੋਂ ਲੈ ਕੇ ਲਗਭਗ 1.5 ਸਾਲ ਘਟਾ ਦਿੱਤਾ ਜਾਊਗਾ ਤੇ ਅਗਲਾ ਕਾਰਜਕਾਲ ਫਿਰ 2.25 ਸਾਲ ਦਾ ਹੋਊਗਾ ਤੇ ਉਹ ਤੋਂ ਬਾਅਦ ਫਿਰ ਇਹ 2029 ਚ ਇਕੱਠੀ। ਮਤਲਬ ਇਹ ਮਜ਼ਾਕ ਹੈ। ਲੋਕਾਂ ਨੇ ਪੰਜਾਬ ਸਰਕਾਰ 5 ਸਾਲ ਲਈ ਚੁਣੀ ਆ, ਲੋਕਾਂ ਨੇ ਗੁਜਰਾਤ ਸਰਕਾਰ 5 ਸਾਲ ਲਈ ਚੁਣੀ ਆ, ਹੈਂ। ਤੁਸੀਂ ਉਹਨਾਂ ਦਾ ਕਾਰਜਕਾਲ ਕਿਵੇਂ 13-13 ਮਹੀਨੇ, 17-17 ਮਹੀਨੇ, ਸਾਲ ਸਾਲ, 1.5 ਸਾਲ ਘਟਾਉਣ ਨੂੰ ਫਿਰਦੇ? ਸੋ ਪਰ ਜੇ ਇਹ ਲਾਗੂ ਹੋਇਆ ਤਾਂ ਪੰਜਾਬ ਦੀਆਂ ਵਿਧਾਨ ਸਭਾ ਚੋਣਾਂ 2027 ਚ ਨਹੀਂ ਹੋਣਗੀਆਂ, ਉਹ 2026 ਚ ਹੋਣਗੀਆਂ, ਫਿਰ ਜਾ ਕੇ 2029 ਚ ਹੋ ਸਕਦੀਆਂ। ਇਹ ਲਗਭਗ ਖਰੜਾ ਜਿਹੜਾ ਸਾਹਮਣੇ ਆਇਆ, ਉਹਦੇ ਹਵਾਲੇ ਨਾਲ ਆਪਾਂ ਗੱਲ ਕਰਾਂਗੇ।
ਜਿਵੇਂ ਤੁਸੀਂ ਕਿਹਾ ਵੀ ਇਹ ਕੋਈ ਮਜ਼ਾਕ ਹੈ, ਤਾਂ ਕੀ ਭਾਰਤ ਦੇ ਵਿੱਚ ਸੰਭਵ ਹੈ ਕਿ ਇਕੱਠੀਆਂ ਚੋਣਾਂ, ਵਿਧਾਨ ਸਭਾ ਤੇ ਲੋਕ ਸਭਾ ਚੋਣਾਂ ਕਰਵਾ ਲਈਆਂ ਜਾਣ?
ਪ੍ਰਵੀਨ ਜੀ, ਤਿੰਨ ਖੇਤੀ ਕਾਨੂੰਨ ਜਦੋਂ ਲਿਆਂਦੇ ਸੀ ਨਾ, ਤਾਂ ਰਾਜ ਸਭਾ 'ਚ ਵਿਰੋਧੀਆਂ ਦੀ ਉਂਗਲ ਖੜੀ ਕਰਨ ਦੇ ਬਾਵਜੂਦ, ਵਿਰੋਧ ਕਰਨ ਦੇ ਬਾਵਜੂਦ ਇਹਨਾਂ ਨੇ ਐਂ ਰੌਲਾ ਪਾ ਕੇ ਕਹਿਤਾ, ਹੋ ਗਿਆ ਜੀ ਧਵਨੀ ਮਤੀ ਨਾਲ ਪਾਸ ਜੀ, ਧਵਨੀ ਨਾਲ ਪਾਸ ਜੀ, ਹੈ ਨਾ। ਜਦੋਂ ਕਿ ਉੱਥੇ ਇੱਕ ਵੀ ਵਿਰੋਧੀ ਆਵਾਜ਼ ਉੱਠੇ ਤਾਂ ਉਹਦੇ ਉੱਪਰ ਚਰਚਾ ਹੁੰਦੀ ਹੈ।
ਹਾਂਜੀ ਹਾਂਜੀ, ਬਿਲਕੁਲ।
ਪਰ ਇਹ ਧੱਕਾ ਅੱਜ ਦੀ ਤਰੀਕ 'ਚ ਚੱਲਣਾ ਆਸਾਨ ਨਹੀਂ ਗਾ। ਅੱਜ ਇੱਕ ਤਾਂ ਵਿਰੋਧੀ ਧਿਰ ਮਜ਼ਬੂਤ ਹੈ, ਦੂਜਾ ਇਹ ਇਕੱਲੀ ਰਾਜਨੀਤਿਕ ਚੁਣੇ ਹੋਏ ਨੁਮਾਇੰਦਿਆਂ 'ਚ ਪਾਸ ਹੋਣ ਵਾਲਾ ਮਸਲਾ ਨਹੀਂਗਾ, ਇਹ ਪੂਰੇ ਦੇਸ਼ ਦੇ ਵੋਟਰਾਂ ਨਾਲ ਜੁੜਿਆ ਮਸਲਾ ਹੈ। ਇਹਦੇ ਵਿੱਚ ਤੁਹਾਨੂੰ ਪਹਿਲਾਂ ਲੋਕ ਸਭਾ 'ਚ, ਫਿਰ ਰਾਜ ਸਭਾ 'ਚ, ਫਿਰ ਭਾਰਤ ਦੀਆਂ ਸਾਰੀਆਂ ਵਿਧਾਨ ਸਭਾ 'ਚ ਸੰਵਿਧਾਨਕ ਸੋਧਾਂ ਕਰਨੀਆਂ ਪੈਣੀਆਂ।
ਹਾਂਜੀ ਹਾਂਜੀ, ਬਿਲਕੁਲ ਬਿਲਕੁਲ।
18 ਤੋਂ ਵੱਧ ਸੰਵਿਧਾਨਕ ਸੋਧਾਂ ਨੇ, ਆਸਾਨ ਨਹੀਂ ਗਾ ਕੰਮ।
ਜੀ ਜੀ।
18 ਤੋਂ ਵੱਧ ਸੰਵਿਧਾਨਕ ਸੋਧਾਂ ਤੋਂ ਬਾਅਦ ਤੁਸੀਂ ਗੱਲ ਕਰ ਸਕਦੇ ਹੋ ਕਿ ਹਾਂ ਜੀ ਅਸੀਂ ਇਸ ਮਸਲੇ ਤੇ ਅੱਗੇ ਵਧ ਸਕਦੇ ਹਾਂ। ਔਰ ਇਹਦੇ ਲਈ ਕੱਲੇ ਮੈਂਬਰ ਲੋਕ ਸਭਾ ਜਾਂ ਮੈਂਬਰ ਰਾਜ ਸਭਾ ਜਾਂ ਮੈਂਬਰ ਵਿਧਾਨ ਸਭਾਵਾਂ ਦਾ ਹੀ ਸਹਿਮਤ ਹੋਣਾ ਜ਼ਰੂਰੀ ਨਹੀਂ, ਰਾਜਨੀਤਿਕ ਪਾਰਟੀਆਂ ਦਾ ਸਹਿਮਤ ਹੋਣਾ ਵੀ ਜ਼ਰੂਰੀ ਹੈ, ਰਾਜਨੀਤਿਕ ਦਲਾਂ ਦਾ ਸਹਿਮਤ ਹੋਣਾ ਵੀ ਜ਼ਰੂਰੀ ਹੈ। ਪਹਿਲਾਂ ਤਾਂ 2/3 ਸੂਬਿਆਂ ਦਾ ਸਹਿਮਤ ਹੋਣਾ ਜ਼ਰੂਰੀ ਹੈ, ਜਿਹੜਾ ਆਸਾਨ ਨਹੀਂ ਲੱਗਦਾ। ਮਤਲਬ ਵਿਰੋਧੀ ਦਲ ਤਾਂ ਵਿਰੋਧੀ ਦਲ, ਜਿਹੜੇ ਨਾਲ ਨੇ ਭਾਜਪਾ ਦੇ, ਐਨਡੀਏ ਦਾ ਹਿੱਸਾ ਨੇ, ਉਹਨਾਂ ਚੋਂ ਵੀ ਕਿੰਨਿਆਂ ਨੂੰ ਸਵਾਲ ਆਉਣਾ। ਸ਼੍ਰੋਮਣੀ ਅਕਾਲੀ ਦਲ ਘਨੇੜੇ ਚੜ੍ਹ ਕੇ ਤਿੰਨ ਖੇਤੀ ਕਾਨੂੰਨਾਂ ਦੇ ਗੋਗੇ ਗਾਉਂਦਾ ਸੀ।
ਹਾਂਜੀ ਹਾਂਜੀ, ਬਿਲਕੁਲ।
ਪਰ ਪੰਜਾਬ ਦੇ ਆਵਾਮ ਨੇ, ਪੰਜਾਬ ਦੇ ਵਾਸੀਆਂ ਨੇ, ਪੰਜਾਬ ਦੇ ਵੋਟਰਾਂ ਨੇ ਨੱਕ 'ਚ ਧੂੰਆਂ ਦੇਤਾ ਤੇ ਛੱਡਣੀ ਪੈ ਗਈ ਭਾਜਪਾ ਨਾਲ ਗੱਠਜੋੜ ਵਾਲੀ ਨੀਤੀ।
ਜੀ।
ਇਸ ਮੌਕੇ ਵੀ ਸ਼੍ਰੋਮਣੀ ਅਕਾਲੀ ਦਲ ਸਭ ਤੋਂ ਵੱਧ ਰੌਲਾ ਪਾਉਂਦਾ ਕਿ ਅਸੀਂ ਖੇਤਰੀ ਪਾਰਟੀ ਹਾਂ ਜੀ।
ਜੀ।
ਹਾਂ, ਬਾਕੀ ਸਾਰੀਆਂ ਤਾਂ ਰਾਸ਼ਟਰੀ ਪਾਰਟੀਆਂ ਜੀ, ਭਾਜਪਾ ਵੀ, ਕਾਂਗਰਸ ਵੀ, ਆਪ ਵੀ, ਅਸੀਂ ਇਕੱਲੇ ਸੂਬੇ ਦੇ ਹਿਤੈਸ਼ੀ ਹਾਂ। ਤੇ ਆਹ ਹਿਤੈਸ਼ੀ ਵਾਲੀ ਪਾਰਟੀ ਇਸ ਇੱਕ ਦੇਸ਼ ਇੱਕ ਚੋਣ ਵਾਲੇ ਚ ਸਹਿਮਤੀ ਪ੍ਰਗਟਾਈ ਹੋਈ ਹੈ ਪਹਿਲਾਂ ਹੀ ਭਾਜਪਾ ਨੇ। ਅੱਜ ਦੀ ਤਰੀਕ 'ਚ ਬਦਲ ਲੈਣ ਪੈਂਤੜਾ ਪਤਾ ਨਹੀਂ। ਜਦੋਂ ਇਹ ਪਹਿਲਾਂ ਇਹ ਚਰਚਾ ਆਈ ਸੀ, ਜਿੱਥੋਂ ਇਹ ਸ਼ੁਰੂਆਤ ਹੋਈ ਸੀ, ਉਸ ਸਮੇਂ ਇਹਨਾਂ ਨੇ ਹਾਮੀ ਭਰੀ ਸੀ ਕਿ ਅਸੀਂ ਨਾਲ ਹਾਂ।
ਜੀ।
ਮਾਇਆਵਤੀ ਅੱਜ ਵੀ ਹਾਮੀ ਭਰ ਰਹੀ ਹੈ ਕਿ ਅਸੀਂ ਨਾਲ ਹਾਂ। ਕਾਂਗਰਸ ਵਿਰੋਧ ਕਰ ਰਹੀ ਹੈ। ਓਵੈਸੀ ਕਹਿੰਦਾ ਇਹ ਖੇਤਰੀ ਦਲਾਂ ਲਈ ਖਤਰਾ ਹੈ, ਹੈ ਨਾ। ਕੇਰਲਾ ਦੇ ਸੀਐਮ ਸਾਹਿਬ ਕਹਿੰਦੇ ਕਿ ਭਾਈ ਇੱਕ ਦੇਸ਼ ਇੱਕ ਚੋਣ ਨਹੀਂ, ਇਹ ਇੱਕ ਦੇਸ਼ ਇੱਕ ਲੀਡਰ ਵਾਲੀ ਚੋਣ ਹੈ। ਇਹ ਰਾਸ਼ਟਰਪਤੀ ਤੱਕ ਵਾਲੇ ਫਾਰਮੂਲੇ ਤੇ ਜਾਣਗੇ, ਜਿਨਪਿੰਗ ਪੁਤੀਨ ਬਣਨਗੇ। ਸੋ ਉਹ ਸਾਰੀ ਪ੍ਰਕਿਰਿਆ ਦੇ ਵਿੱਚ ਕੀ ਇਹ ਸੰਭਵ ਹੈ? ਹੁਣ ਇਸ ਪਹਿਲੂ ਤੇ ਆ ਜਾਓ, ਸੰਭਵ ਵਾਲੀ ਪ੍ਰਕਿਰਿਆ ਤੇ ਆ ਜਾਓ ਪ੍ਰਵੀਨ ਜੀ।
ਜੀ।
ਅੱਜ ਦੀ ਤਰੀਕ ਦੇ ਵਿੱਚ ਪਹਿਲੇ ਗੇੜ ਦੀਆਂ ਜੇ ਵੋਟਾਂ ਪਈਆਂ ਜੰਮੂ ਕਸ਼ਮੀਰ 'ਚ, ਇੱਕ ਸੂਬੇ ਦੀਆਂ ਵਿਧਾਨ ਸਭਾ ਚੋਣਾਂ ਤੁਹਾਤੋਂ ਇਕੱਠੀਆਂ ਨਹੀਂ ਕਰਾ ਹੋ ਰਹੀਆਂ। ਤੁਸੀਂ ਪੂਰੇ ਮੁਲਕ ਦੀਆਂ ਚੋਣਾਂ ਇਕੱਠੀਆਂ ਕਰਾਉਣ ਦੇ ਸੁਪਨੇ ਲੈ ਰਹੇ ਹੋ। ਯੂਪੀ ਵਰਗੇ 'ਚ ਤੁਸੀਂ ਪੜਾਵਾਂ 'ਚ ਕਰਾਉਂਦੇ ਹੋ, ਪੱਛਮੀ ਬੰਗਾਲ 'ਚ ਤੁਸੀਂ ਪੜਾਵਾਂ 'ਚ ਕਰਾਉਂਦੇ ਹੋ,
ਉੱਤਰ ਪ੍ਰਦੇਸ਼ 'ਚ ਸਾਰੇ ਕਿਤੇ,
ਹੈ ਨਾ, ਫਿਰ ਤੁਸੀਂ ਇਕੱਠੀਆਂ ਕਰਾ ਲਓਗੇ? ਫਿਰ ਦੂਜਾ ਪਹਿਲੂ ਆ ਜਾਓ, ਆ ਤਾਜ਼ੀਆਂ ਤਾਜ਼ੀਆਂ ਤੁਹਾਨੂੰ ਯਾਦ ਹੋਣੀਆਂ, 1 ਅਕਤੂਬਰ ਨੂੰ ਵੋਟਾਂ ਪੈਣੀਆਂ ਸੀ ਹਰਿਆਣਾ 'ਚ। ਕਹਿੰਦੇ ਜੀ ਉੱਥੇ 3 ਛੁੱਟੀਆਂ ਆ ਗਈਆਂ ਜੀ, ਤਿਉਹਾਰ ਆ ਗਿਆ ਜੀ, ਇਸ ਲਈ ਜੀ ਇਹ 4 ਦਿਨ ਅੱਗੇ ਵਧਾਈ ਜਾਵੇ ਤਾਂ 5 ਤਰੀਕ ਨੂੰ ਵੋਟਾਂ ਕਰ ਲਈਆਂ। ਇੱਕ ਸੂਬੇ ਦੇ ਆਵਾਮ ਦੀ ਜਾਂ ਵੋਟਰਾਂ ਦੀ ਜਾਂ ਤੁਹਾਡੇ ਪਾਰਟੀ ਦੇ ਨੁਮਾਇੰਦਿਆਂ ਦੀ ਐਪਲੀਕੇਸ਼ਨ ਤੇ ਚੋਣ ਕਮਿਸ਼ਨ ਨੇ ਤਰੀਕ ਬਦਲਤੀ। ਪੂਰੇ ਦੇਸ਼ ਦੇ ਵਿੱਚ ਜਦੋਂ ਇਕੱਠੀਆਂ ਚੋਣਾਂ ਦੀ ਗੱਲ ਆਊਗੀ, ਕਿਤੇ ਤਿਉਹਾਰ ਹੋਊਗਾ, ਕਿਤੇ ਹੜ੍ਹ ਹੋਊਗਾ, ਕਿਤੇ ਸੋਕਾ ਹੋਊਗਾ, ਕਿਤੇ ਮੀਂਹ ਪੈਂਦਾ ਹੋਊਗਾ, ਕਿਤੇ ਦਰਿਆ ਚੜ੍ਹਿਆ ਹੋਊਗਾ, ਕਿਤੇ ਸਮੁੰਦਰ ਚੜ੍ਹਿਆ ਹੋਊਗਾ, ਹੈ ਨਾ, ਕਿਤੇ ਫਸਲ ਵੱਢਣੀ ਹੋਊਗੀ, ਕਿਤੇ ਬੀਜਣੀ ਹੋਊਗੀ। ਮੌਸਮ ਅੱਡ ਅੱਡ ਹੈ, ਰਹਿਣ ਸਹਿਣ ਅੱਡ ਅੱਡ ਹੈ, ਤਿਉਹਾਰ ਅੱਡ ਅੱਡ ਨੇ।
ਜੀ।
ਉਹ ਸਾਰੀ ਪ੍ਰਕਿਰਿਆ 'ਚ ਫਿਰ ਕਿਵੇਂ ਇਕੱਠਾ ਸੰਭਵ ਹੈ ਜੀ? ਹੁਣ ਇਸ ਤੋਂ ਅਗਲੇ ਉਹਦੇ ਤੇ ਆ ਜਾਓ। ਅੱਜ ਦੀ ਤਰੀਕ 'ਚ ਹਰ ਚੋਣ ਤੋਂ ਬਾਅਦ ਅਗਲੀ ਚੋਣ ਦੇ ਲਈ ਅਮਲਾ ਫਾਲਾ 5 ਤੋਂ 10% ਵੱਧ ਦੀ ਲੋੜ ਪੈਂਦੀ ਹੈ।
ਹਾਂਜੀ ਹਾਂਜੀ ਬਿਲਕੁਲ।
ਜਦੋਂ ਇਕੱਠੀਆਂ ਚੋਣਾਂ ਕਰਾਉਂਗੇ ਤਾਂ ਉਹ ਸੁਰੱਖਿਆ ਦਸਤੇ, EVM ਹੈ ਨਾ, ਉਹ VVPAT ਮਸ਼ੀਨਾਂ, ਸਟੋਰ ਹੈ, ਅਮਲਾ ਫਾਲਾ ਚੋਣਾਂ ਕਰਾਉਣ ਲਈ ਉਹ ਕਿੰਨੇ ਦਾ ਪ੍ਰਬੰਧ ਕਰਨਾ ਪਊਗਾ ਜੀ? ਸਾਰਾ ਕੁਛ ਆਸਾਨ ਹੈ। ਮਤਲਬ ਜਿੱਥੇ ਲੋਕ ਸਭਾ ਚੋਣਾਂ ਦੇ ਲਈ ਜਿੰਨੀਆਂ ਮਸ਼ੀਨਾਂ ਚਾਹੀਦੀਆਂ ਉਨੀਆਂ ਫਿਰ ਉੱਥੇ ਵਿਧਾਨ ਸਭਾ ਲਈ ਵੀ ਲੱਗਣਗੀਆਂ।
ਹਾਂਜੀ ਹਾਂਜੀ ਬਿਲਕੁਲ।
ਜਦੋਂ ਡਬਲ ਚੋਣਾਂ ਹੋਣਗੀਆਂ ਇੱਕੋ ਨਾਲ। ਹੁਣ ਇਸ ਪ੍ਰਕਿਰਿਆ ਨੂੰ ਜੇ ਤੁਸੀਂ ਸਮਝਣਾ ਹੈ ਤਾਂ ਆ ਲਓ, ਮੇਰੇ ਕੋਲ ਰਿਪੋਰਟ ਪਈ ਹੈ। ਕਹਿੰਦੇ ਜੀ ਅੱਜ ਦੀ ਤਰੀਕ 'ਚ ਜਿੰਨੀਆਂ EVM ਮਸ਼ੀਨਾਂ ਹੈਗੀਆਂ ਉਹ ਤੋਂ ਬਿਨਾਂ 26 ਲੱਖ ਮਸ਼ੀਨਾਂ ਘੱਟ ਨੇ, 26 ਲੱਖ ਮਸ਼ੀਨਾਂ ਹੋਰ ਚਾਹੀਦੀਆਂ ਜੇ ਇਕੱਠੀਆਂ ਚੋਣਾਂ ਕਰਾਉਣੀਆਂ।
ਅੱਛਾ।
26 ਲੱਖ EVM ਮਸ਼ੀਨਾਂ ਹੋਰ ਲੋੜ ਪੈਣੀ ਹੈ। ਇਸੇ ਤਰ੍ਹਾਂ 17,78,000 ਕੰਟਰੋਲਰ ਯੂਨਿਟ ਹੋਰ ਚਾਹੀਦੇ ਨੇ। ਇਸੇ ਤਰ੍ਹਾਂ ਕਰੀਬ 18 ਲੱਖ VVPAT ਮਸ਼ੀਨਾਂ ਦੀ ਕਮੀ ਹੈ ਜਿਹ ਚੋਂ ਪਰਚੀ ਨਿਕਲਦੀ ਹੈ।
ਤੇ ਪ੍ਰਵੀਨ ਜੀ, ਅੱਜ ਜਦੋਂ ਚੋਣਾਂ ਹੁੰਦੀਆਂ ਨੇ ਆਪਣੇ ਪੰਜਾਬ 'ਚ, ਆਪਾਂ ਜਦੋਂ ਦੇਖਦੇ ਹਾਂ ਵਿਧਾਨ ਸਭਾ ਦੀਆਂ, ਲੋਕ ਸਭਾ ਦੀਆਂ, ਤਾਂ ਚੋਣਾਂ ਹੋਣ ਤੋਂ ਬਾਅਦ ਨਤੀਜੇ ਆਉਣ ਤੱਕ ਜਾਂ ਗਿਣਤੀ ਹੋਣ ਦੇ ਲਈ ਸੈਂਟਰ ਕਿੱਥੇ ਬਣਦੇ ਨੇ ਜੀ? ਮਸ਼ੀਨਾਂ ਰੱਖਦੇ ਕਿੱਥੇ ਹੋ ਜੀ? ਸਕੂਲਾਂ 'ਚ ਜਾਂ ਕਾਲਜਾਂ 'ਚ। ਜਦੋਂ ਪੂਰੇ ਮੁਲਕ 'ਚ ਤੁਸੀਂ ਇਕੱਠੀਆਂ ਚੋਣਾਂ ਕਰਾਓਗੇ ਤਾਂ 4 ਮਹੀਨੇ ਤਾਂ ਚੋਣਾਂ ਹੀ ਚੱਲੀ ਜਾਣਗੀਆਂ।
ਜੀ ਜੀ।
ਤੇ 4 ਮਹੀਨੇ ਸਕੂਲ ਤੇ ਕਾਲਜ ਬੰਦ ਕਰ ਦਿਓ, ਬਣਾ ਲਓ ਉਹਨਾਂ ਨੂੰ ਸਟੋਰ। ਸੋ ਇਸ ਲਈ ਕੀ ਇਹ ਸੰਭਵ ਹੈ?
ਬਿਲਕੁਲ।
ਕੀ ਸੂਬੇ ਪੂਰੇ ਸਹਿਮਤ ਹੋਣਗੇ? ਕੀ ਮੁਲਕ ਪੂਰਾ ਆਵਾਮ ਵੋਟਰਾਂ ਨੂੰ ਪੁੱਛਿਆ ਜਾਊਗਾ?
ਜੀ।
ਇਹ ਸਾਰੀ ਪ੍ਰਕਿਰਿਆ ਦੇ ਵਿੱਚ ਮੇਰਾ ਸਵਾਲ ਜਿਸ ਦਿਨ ਇਸ ਪਰ ਚਰਚਾ ਸ਼ੁਰੂ ਹੋਈ ਸੀ, ਉਹ ਅੱਜ ਦਾ ਜਿਉਂ ਦਾ ਤਿਉਂ ਖੜਾ ਹੈ ਕਿ ਜਦੋਂ ਵੀ ਲੋਕ ਸਭਾ ਚੋਣਾਂ ਔਰ ਵਿਧਾਨ ਸਭਾ ਚੋਣਾਂ ਇਕੱਠੀਆਂ ਹੋਈਆਂ ਤਾਂ ਕੇਂਦਰੀ ਮੁੱਦੇ, ਕੇਂਦਰੀ ਚਿਹਰੇ ਤੁਹਾਡੇ ਸੂਬਿਆਂ ਦੇ ਚਿਹਰਿਆਂ ਦੇ ਉੱਤੇ, ਸੂਬਿਆਂ ਦੇ ਦਲਾਂ ਦੇ ਉੱਤੇ, ਸੂਬਿਆਂ ਦੇ ਮਸਲਿਆਂ ਦੇ ਉੱਤੇ ਭਾਰੂ ਪੈਣਗੇ।
ਹੂੰ ਹੂੰ ਹੂੰ
ਵਿਧਾਨ ਸਭਾ ਚੋਣਾਂ ਨਾਲ ਹੋਣ ਦਾ ਮਤਲਬ ਖੇਤਰੀ ਮੁੱਦੇ ਵੀ ਗਾਇਬ, ਖੇਤਰੀ ਦਲ ਵੀ ਗਾਇਬ।
ਜੀ ਬਿਲਕੁਲ।
ਸੋ ਇਹ ਰਾਸ਼ਟਰੀਕਰਨ ਕਰਨ ਦਾ ਇੱਕ ਵੱਡਾ ਲੁਕਵਾਂ ਏਜੰਡਾ ਹੈ, ਉਸ ਨੂੰ ਦੇਸ਼ ਵਾਸੀਆਂ ਨੂੰ ਸੋਚਣਾ ਪੈਣਾ। ਇਸ ਲਈ ਖੇਤਰਾਂ ਦੀ ਹੋਂਦ, ਖੇਤਰੀ ਪਾਰਟੀਆਂ ਦੀ ਹੋਂਦ ਤੇ ਖੇਤਰੀ ਮਸਲਿਆਂ ਦੀ ਹੋਂਦ ਮਿਟਾਉਣ ਦੀ ਕਵਾਇਦ ਹੈ। ਇਹਦੇ ਪਿੱਛੇ ਇਹ ਮਨਸ਼ਾ ਵੀ ਬਹੁਤ ਗਹਿਰੀ ਲੁਕੀ ਹੋਈ ਹੈ।
ਬਿਲਕੁਲ ਜੀ, ਇਹ ਤਾਂ ਬਹੁਤ ਅਹਿਮ ਆ ਕਿਉਂਕਿ ਹਰ ਇਲਾਕੇ ਦੇ, ਹਰ ਖੇਤਰ ਦੇ, ਹਰ ਰਾਜ ਦੇ ਆਪਣੇ ਵੱਖਰੇ ਮੁੱਦੇ ਨੇ, ਆਪਣੀਆਂ ਵੱਖਰੀਆਂ ਰੁੱਤਾਂ, ਆਪਣੀਆਂ ਵੱਖਰੀਆਂ ਬੋਲੀਆਂ, ਔਰ ਇਹ ਵਿਭਿੰਨਤਾਵਾਂ ਭਰਿਆ ਦੇਸ਼ ਹੈ। ਔਰ ਵਿਭਿੰਨਤਾਵਾਂ ਨਾ ਵੀ ਹੋਣ, ਚਲੋ ਇੱਕ ਮਿੰਟ ਲਈ ਆਪਾਂ ਕਹਿ ਦਈਏ, ਪਰ ਫਿਰ ਵੀ ਇਸ਼ੂ ਤਾਂ ਲੋਕਾਂ ਦੇ ਵੱਖੋ ਵੱਖਰੇ ਨੇ ਨਾ, ਹਰ ਸੂਬੇ ਦੇ, ਹਰ ਖਿੱਤੇ ਦੇ। ਔਰ ਇਹ ਇਸ ਫੈਡਰਲਿਜ਼ਮ ਦੀ ਭਾਵਨਾ ਦੇ ਵੀ ਉਲਟ ਆ ਜੇ ਆਪਾਂ ਦੇਖੀਏ ਤਾਂ। ਜੀ, ਪੰਜਾਬ ਦੇ ਵਿੱਚ ਕਹਿੰਦੇ ਪ੍ਰਾਈਵੇਟ ਹਸਪਤਾਲਾਂ ਨੇ ਆਯੁਸ਼ਮਾਨ ਸਕੀਮ ਦੇ ਤਹਿਤ ਇਲਾਜ ਬੰਦ ਕਰਤਾ ਜੀ। ਆਪਾਂ ਤਾਂ ਕਈ ਦਿਨ ਹੋ ਗਏ ਖਬਰ ਸਾਂਝੀ ਕੀਤੀ ਸੀ ਕਿ 70 ਸਾਲ ਤੋਂ ਪਾਰ ਵਾਲੇ ਬੰਦੇ ਇਲਾਜ ਕਰਵਾ ਸਕਦੇ ਨੇ।
ਪ੍ਰਵੀਨ ਜੀ, 70 ਸਾਲ ਵਾਲੇ ਤਾਂ ਜੇ ਵਾਰੀ ਨਹੀਂ ਆਈ, ਉਹ ਤੋਂ ਪਹਿਲਾਂ ਵਾਲੇ ਜਿਹੜੇ ਦੇ ਬਣੇ ਨੇ ਉਹਨਾਂ ਦਾ ਇਲਾਜ ਬੰਦ ਹੋ ਗਿਆ।
ਜੀ
ਤਾਂ ਬਿਲਕੁਲ ਤੁਹਾਡੀ ਗੱਲ ਦਰੁਸਤ ਹੈ ਕਿ ਪਿਛਲੇ ਦਿਨੀ ਕੇਂਦਰ ਨੇ ਆਪਣੀ ਕੈਬਨਿਟ ਦੇ ਵਿੱਚ ਇਹ ਪਾਸ ਕੀਤਾ ਕਿ ਦੇਸ਼ ਦੇ ਵਿੱਚ ਜਿੰਨੇ ਵੀ 70 ਸਾਲ ਦੇ ਬਜ਼ੁਰਗ ਨੇ,
ਜੀ,
ਹੈ ਨਾ, ਉਹਨਾਂ ਸਾਰਿਆਂ ਨੂੰ, ਮਤਲਬ ਕਿ 6 ਕਰੋੜ ਦੇ ਕਰੀਬ ਬਣਦੇ ਆ, 4.5 ਕਰੋੜ ਤੋਂ ਵੱਧ ਪਰਿਵਾਰ ਇਹਦੇ ਵਿੱਚ ਆਉਂਦੇ ਆ ਤੇ 6 ਕਰੋੜ ਬਜ਼ੁਰਗ ਬਣਦੇ ਆ ਜਿਨ੍ਹਾਂ ਦੇ ਕਾਰਡ ਬਣ ਜਾਣੇ ਆ।
ਜੀ।
70 ਸਾਲ ਤੋਂ ਉਮਰ ਵਾਲੇ, 70 ਸਾਲ ਹੁੰਦਿਆਂ ਹੀ ਤੁਸੀਂ ਆਯੁਸ਼ਮਾਨ ਯੋਜਨਾ ਦੇ ਤਹਿਤ 5 ਲੱਖ ਤੱਕ ਦਾ ਮੁਫਤ ਇਲਾਜ ਕਰਾਉਣ ਦੇ ਲਈ ਰਜਿਸਟਰਡ ਹੋ ਜਾਓਗੇ ਤੇ ਤੁਹਾਡਾ ਕਾਰਡ ਬਣ ਜਾਊਗਾ। ਮਤਲਬ ਤੁਹਾਡੀ ਕੋਈ ਆਮਦਨ ਵਾਲਾ ਸਰੋਤ ਨਹੀਂ, ਕੋਈ ਜਾਤ ਪਾਤ ਵਾਲਾ ਮਸਲਾ ਨਹੀਂ, ਕੋਈ ਸੂਬੇ ਵਾਲਾ ਮਸਲਾ ਨਹੀਂ, 70 ਸਾਲ ਹੋਣਾ ਜ਼ਰੂਰੀ ਹੈ। ਪਰ ਉਸ ਤੋਂ ਪਹਿਲਾਂ ਅੱਜ ਦੀ ਤਰੀਕ ਦੇ ਵਿੱਚ ਐਸਸੀ ਭਾਈਚਾਰਾ, ਬੀਸੀ ਭਾਈਚਾਰਾ, ਓਬੀਸੀ ਭਾਈਚਾਰਾ, ਆਰਥਿਕ ਤੌਰ ਤੇ ਕਮਜ਼ੋਰ ਵਰਗ ਜਿਨ੍ਹਾਂ ਨੂੰ ਕਣਕ ਮਿਲਦੀ ਆ, ਹੈ ਨਾ, ਉਹ ਭਾਈਚਾਰਾ, ਉਹ ਸਾਰਾ ਇਹਦੇ ਦਾਇਰੇ ਚ ਆਉਂਦਾ ਕਿ ਵੀ ਤੁਹਾਡਾ ਆਯੁਸ਼ਮਾਨ ਕਾਰਡ ਬਣਿਆ, ਤੁਸੀਂ 5 ਲੱਖ ਤੱਕ ਦਾ ਇਲਾਜ ਮੁਫਤ ਕਰਾ ਸਕਦੇ।
ਹੂੰ
ਪੰਜਾਬ ਦੇ ਪ੍ਰਾਈਵੇਟ ਹਸਪਤਾਲਾਂ ਨੇ ਪ੍ਰੈਸ ਕਾਨਫਰੰਸ ਕਰਕੇ ਕਿਹਾ ਕਿ ਸਾਨੂੰ ਇੰਨਾ ਦੱਸ ਦੇਵੇ ਪੰਜਾਬ ਸਰਕਾਰ, ਅਸੀਂ ਕਿਸ ਹਾਲਾਤ 'ਚ ਇਲਾਜ ਕਰੀਏ, 600 ਕਰੋੜ ਲੈਣਾ ਆਯੁਸ਼ਮਾਨ ਵਾਲਾ ਸਰਕਾਰ ਤੋਂ।
ਹੂੰ ਹੂੰ ਠੀਕ ਹੈ।
ਪੰਜਾਬ ਸਰਕਾਰ ਕੰਨੀ ਇਹਨਾਂ ਪ੍ਰਾਈਵੇਟ ਹਸਪਤਾਲਾਂ ਦਾ 600 ਕਰੋੜ ਖੜਾ। ਮੈਂ ਨਹੀਂ ਕਹਿੰਦਾ ਕਿ ਇਹ ਸਾਰਾ ਜਾਇਜ਼ ਖੜਾ, ਇਹ ਵੀ ਕੋਈ ਸ਼ੱਕ ਨਹੀਂਗਾ ਕਿ ਤੁਹਾਡਾ ਬੀਮਾ ਹੋਇਆ, ਤੁਹਾਡਾ ਕਾਰਡ ਬਣਿਆ, ਫਿਰ ਉਹ ਬਿੱਲ ਉੱਥੋਂ ਪਾਰ ਹੀ ਜਾਂਦਾ, ਚਾਹੇ ਪੱਟੀ ਉਹ ਕਰਾਉਣ ਆ ਜਾਵੇ ਅਗਲਾ ਕਾਰਡ ਵਾਲਾ ਕੋਈ, ਹੈ ਨਾ, ਇਹ 'ਚ ਕੋਈ ਦੋ ਰਾਏ ਨਹੀਂ। ਪਰ ਸਾਰਾ ਕੁਝ ਹੀ ਏਦਾਂ ਨਹੀਂ ਹੁੰਦਾ। ਜੇ ਕਿਸੇ ਦਾ ਆਪਰੇਸ਼ਨ ਹੋਇਆ, ਕਿਸੇ ਦਾ ਇਲਾਜ ਹੋਇਆ, ਤਾਂ ਖਰਚਾ ਤਾਂ ਆਇਆ ਨਾ,
ਲੋੜਵੰਦ ਵੀ ਬਥੇਰੇ ਹੋਣਗੇ, ਬਿਲਕੁਲ,
ਠੀਕ ਹੈ ਨਾ। ਸੋ ਇਸ ਲਈ ਅਗਲਿਆਂ ਨੇ ਬਕਾਇਦਾ ਇਕੱਠ ਕੀਤਾ, ਆਪਣੀ ਐਸੋਸੀਏਸ਼ਨ ਦਾ ਇਕੱਠ ਕੀਤਾ, ਲੁਧਿਆਣਾ 'ਚ ਪ੍ਰੈਸ ਕਾਨਫਰੰਸ ਕੀਤੀ ਤੇ ਉਹ ਤੱਥ ਤੇ ਅੰਕੜੇ ਜਾਰੀ ਕੀਤੇ ਕਿ ਇਕੱਲੇ ਇਕੱਲੇ ਹਸਪਤਾਲ ਦਾ ਪਿਆ, ਕੁੱਲ ਅਸੀਂ 600 ਕਰੋੜ ਲੈਣਾ, ਗਾਂਹ ਤੋਂ ਸਾਡੇ ਹੱਥ ਖੜੇ, ਅਸੀਂ ਨਹੀਂ ਕਰਨਾ ਇਲਾਜ। ਮਤਲਬ ਅਗਲੇ ਸਹੀ ਨੇ ਬਈ ਕਿ ਪੰਜਾਬ ਦਾ ਮੁੱਖ ਮੰਤਰੀ ਤਾਂ ਦਿੱਲੀ ਜਾਂਦਾ ਆਪਣਾ ਅਪੋਲੋ ਹਸਪਤਾਲ 'ਚ ਇਲਾਜ ਕਰਾਉਣ, ਹੈ ਨਾ, ਤੇ ਪੰਜਾਬ ਦੇ ਸਰਕਾਰੀ ਤਾਂ ਕੀ ਪ੍ਰਾਈਵੇਟ ਹਸਪਤਾਲਾਂ ਦਾ ਵੀ ਤੁਹਾਨੂੰ ਤਾਂ ਭਰੋਸਾ ਨਹੀਂ, ਤੁਸੀਂ ਤਾਂ ਉਹ ਪ੍ਰਾਈਵੇਟ ਹਸਪਤਾਲ ਵੀ ਦਿੱਲੀ ਵਾਲਾ ਚੁਣਦੇ ਹੋ। ਤੇ ਇੱਥੇ ਆਯੁਸ਼ਮਾਨ ਵਾਲਿਆਂ ਦਾ ਅਸੀਂ ਕਰੀ ਜਾਈਏ, ਸਾਨੂੰ ਪੈਸੇ ਨਹੀਂ ਮਿਲਦੇ। ਅਗਲੇ ਕਹਿੰਦੇ ਅਸੀਂ ਡਾਕਟਰ ਬਲਬੀਰ ਸਿੰਘ ਹੋਰਾਂ ਨਾਲ ਮੀਟਿੰਗਾਂ ਕਰ ਚੁੱਕੇ ਹਾਂ, ਸਾਨੂੰ ਭਰੋਸਾ ਦਿਵਾਉਂਦੇ ਰਹੇ ਨੇ, ਪ੍ਰਸ਼ਾਸਨਿਕ ਧਿਰਾਂ ਇਹਨਾਂ ਦੀਆਂ ਸਿਹਤ ਵਿਭਾਗ ਦੇ ਅਧਿਕਾਰੀ ਸਾਨੂੰ ਭਰੋਸਾ ਦਵਾਈ ਜਾਂਦੇ ਨੇ, ਪਰ ਪੈਸਾ ਧੇਲਾ ਜਾਰੀ ਨਹੀਂ ਕਰਦੇ। ਸੋ ਹੁਣ ਤਾਂ 100 ਕਰੋੜ ਨਹੀਂ, 200 ਕਰੋੜ ਨਹੀਂ, 600 ਕਰੋੜ ਬਕਾਇਆ ਹੋ ਗਿਆ, ਪਹਿਲਾਂ ਪੁਰਾਣਾ ਦਿਓ ਫਿਰ ਇਲਾਜ ਕਰਾਂਗੇ। ਸੋ ਆਯੁਸ਼ਮਾਨ ਯੋਜਨਾ ਦੇ ਤਹਿਤ ਪ੍ਰਾਈਵੇਟ ਹਸਪਤਾਲਾਂ ਨੇ ਪੰਜਾਬ 'ਚ ਮਰੀਜ਼ਾਂ ਦਾ ਇਲਾਜ ਬੰਦ ਕਰਤਾ। ਤੇ ਬਲਬੀਰ ਸਿੰਘ ਕੱਲ੍ਹ ਵੀ ਕਹਿ ਰਹੇ ਸੀਗੇ, ਨਹੀਂ ਨਹੀਂ ਜੀ ਅਸੀਂ ਗੱਲ ਕਰ ਰਹੇ ਹਾਂ, ਤੁਰੰਤ ਪੈਸੇ ਪੈ ਜਾਣਗੇ, ਸਾਰਿਆਂ ਦੀ ਅਦਾਇਗੀ ਹੋ ਜੂਗੀ, ਜਲਦੀ ਇਲਾਜ ਸ਼ੁਰੂ ਹੋ ਜੂਗਾ। ਸੋ ਪ੍ਰਮਾਤਮਾ ਕਰੇ ਜੀ ਇਹ ਹੋ ਜਵੇ, ਕਿਉਂਕਿ ਗਰੀਬ ਗਰੂਬੇ ਲਈ ਇਹ ਬਹੁਤ ਸਹਾਰਾ ਹੈ, ਆਯੁਸ਼ਮਾਨ ਕਾਰਡ, ਹੈ ਨਾ, ਤੇ ਇਸ ਲਈ ਇਸ ਨੂੰ ਤੁਰੰਤ ਸਰਕਾਰ ਨੂੰ ਗੰਭੀਰਤਾ ਨਾਲ ਲੈਣਾ ਚਾਹੀਦਾ।
ਬਹੁਤ ਵੱਡਾ ਕਈ ਵਾਰੀ ਤਾਂ ਐਂ ਲੱਗਦਾ ਸ਼ਰਮਾ ਜੀ ਕਿ ਸਰਕਾਰ ਦੇ ਵਿੱਚ ਬੈਠੇ ਜਾਂ ਸਰਕਾਰ ਨੂੰ ਚਲਾ ਰਹੇ ਬੰਦੇ ਪਤਾ ਨਹੀਂ ਕਿੰਨੇ ਕੁ ਅਮੀਰ ਨੇ, ਉਹਨਾਂ ਨੂੰ ਆਮ ਮਾਤੜ ਬੰਦੇ ਦੀ ਪੀੜ, ਆਮ ਮਾਤੜ ਬੰਦੇ ਦੇ ਦੁੱਖ ਦਰਦ ਨਜ਼ਰ ਹੀ ਨਹੀਂ ਆਉਂਦਾ। ਉਹ ਉਸ ਪਾਸੇ ਆਉਂਦੇ ਨੇ, ਉਹਨਾਂ ਨੂੰ ਲੱਗਦਾ ਨਹੀਂ ਹੈਗਾ ਕਿ ਲੋੜਵੰਦ ਵੀ ਕੋਈ ਹੋਊਗਾ, ਕੋਈ ਦੋ ਵਕਤ ਰੋਟੀ ਦਾ ਮਾਰਿਆ ਵੀ ਹੋਊਗਾ, ਕੋਈ ਇਲਾਜ ਤੋਂ ਮੁਹਤਾਜ ਵੀ ਬੰਦਾ ਘਰੇ ਕੋਈ ਵਿਲਕਦਾ ਹੋਊਗਾ। ਜੀ ਜਾਂਦੇ ਜਾਂਦੇ ਗੱਲ ਕਰੀਏ ਇੱਕ ਜਿਹੜਾ ਲਾੜਾ ਤੇ ਲਾੜੀ ਦੀ, ਜਿਹੜਾ 40 ਦਿਨਾਂ ਦੇ ਵਿੱਚ ਕਹਿੰਦੇ 6 ਦਿਨ ਹੀ ਨਹਾਤਾ ਲਾੜਾ, ਤੇ ਉਸ ਤੋਂ ਬਾਅਦ ਹੁਣ ਇਹ ਬੀਬੀ ਕਹਿੰਦੀ ਮੈਂ ਨਹੀਂ ਇਹਦੇ ਨਾਲ ਰਹਿਣਾ, ਉਹਨੇ ਤਲਾਕ ਮੰਗ ਲਿਆ ਜੀ।
ਬੜੀ ਕਮਾਲ ਦੀ ਖਬਰ ਹੈ ਜੀ ਇਹ। ਇਹ ਯੂਪੀ ਦੇ ਆਗਰੇ ਤੋਂ ਆ ਰਹੀ ਹੈ ਖਬਰ
ਜੀ।
ਹਾਂ, ਔਰ ਲਗਭਗ ਮਹੀਨਾ ਪਹਿਲਾਂ ਦੀ ਇਹ ਘਟਨਾ। ਤੇ ਮਹੀਨੇ ਪਹਿਲਾਂ ਦਾ ਮਤਲਬ ਮੌਸਮ ਦੇਖ ਲਓ ਯੂਪੀ ਚ ਕਿਹੋ ਜਿਹਾ ਹੋਊਗਾ ਗਰਮੀਆਂ ਦਾ, ਉੱਥੋਂ ਤਾਪਮਾਨ ਦਾ ਅੰਦਾਜ਼ਾ ਲਾ ਲਓ। ਉਸ ਮੌਸਮ ਦੇ ਵਿੱਚ ਗਰਮੀ ਦੀ ਕਹਿਰ ਦੇ ਵਿੱਚ ਵੀ ਜੇ ਨਵਾਂ ਵਿਆਹਿਆ ਲਾੜਾ 40-40 ਦਿਨਾਂ ਚੋਂ 34-34 ਦਿਨ ਨਹਾਵੇ ਹੀ ਨਾ, ਤਾਂ ਫਿਰ ਚੋਂ ਮੁਸਕ ਆਊਗੀ ਤੇ ਫਿਰ ਨਵੀਂ ਵਿਆਹੀ ਤਾਂ ਭੱਜੂਗੀ ਬਾਈ
ਜੀ।
ਅਸਲ 'ਚ ਭਾਰਤ ਦੇ ਵਿੱਚ ਸਿੱਧਾ ਜਿਹਾ ਫਾਰਮੂਲਾ ਕਿ ਜੇ ਤਲਾਕ ਲੈਣਾ ਤਾਂ ਸਭ ਤੋਂ ਪਹਿਲਾਂ ਵਕੀਲ ਕਹਿੰਦੇ ਆ ਵੀ ਡੌਰੀ ਵਾਲਾ ਕੇਸ ਪਾ ਦਿਓ। ਤੇ ਇਹ 40 ਦਿਨਾਂ ਬਾਅਦ ਜਦੋਂ ਆਪਣੇ ਪੇਕੇ ਗਈ ਨਾ ਵਿਆਹੀ, ਤਾਂ ਇਹਨੇ ਕਹਿਤਾ ਕਿ ਮੈਂ ਨਹੀਂ ਜਾਣਾ ਉੱਥੇ, ਮੈਂ ਤਾਂ ਤਲਾਕ ਲੈਣਾ।
ਤੇ ਇਹਨਾਂ ਨੇ ਵਕੀਲ ਨਾਲ ਗੱਲ ਕੀਤੀ, ਵਕੀਲ ਨੇ ਫਾਈਲ ਲਵਾਤੀ ਕਿ ਪਾ ਦਿਓ ਜੀ ਡੌਰੀ ਦਾ ਕੇਸ, ਕਿ ਮੈਨੂੰ ਤੰਗ ਕਰਦੇ, ਕੁੱਟਮਾਰ ਕਰਦੇ ਆ, ਦਹੇਜ ਮੰਗਦੇ। ਅਗਲੇ ਨੇ ਕੇਸ ਫਾਈਲ ਕਰਤਾ। ਪਰ ਅੱਜ ਕੱਲ੍ਹ ਪ੍ਰਵੀਨ ਜੀ ਸੈੱਲ ਬਣਿਆ, ਮਹਿਲਾ ਸੈੱਲ ਬਣ ਗਿਆ ਹੈ ਨਾ, ਉਹ ਸੁਝਾਉਣ ਦੇ ਲਈ, ਸਮਝਾਉਣ ਦੇ ਲਈ ਸੈੱਲ ਬਣ ਗਏ। ਸੋ ਜਦੋਂ ਉਹਨਾਂ ਨੇ ਕੇਸ ਦੇਖਿਆ ਵੀ ਕਿ 40 42 ਦਿਨ ਅਜੇ ਵਿਆਹ ਨੂੰ ਹੋਏ ਨੇ, ਹੁਣ ਇਹ ਹਾਲਤ ਹੈ ਕਿ ਮਸਲਾ ਕੀ ਹੈ, ਸਮਝੀਏ ਤਾਂ ਸਹੀ। ਪਤਾ ਸਭ ਨੂੰ ਹੁੰਦਾ ਕਿ ਅੱਜ ਕੱਲ੍ਹ ਇਹ 90% ਇਹ ਦਹੇਜ ਵਾਲੇ ਮਸਲੇ ਨਹੀਂ ਹੁੰਦੇ, ਹੋਰ ਮਸਲੇ ਹੁੰਦੇ ਆ। ਸੋ ਉਹ ਤੇ ਦੋਏ ਮੁੰਡਾ ਕੁੜੀ ਜਦੋਂ ਬੁਲਾ ਲਏ, ਕੁੜੀ ਪਹਿਲਾਂ ਤਾਂ ਪੈਰਾਂ ਤੇ ਪਾਣੀ ਨਾ ਪੈਣ ਦੇਵੇ, ਜੋ ਵਕੀਲਾਂ ਨੇ ਰਟਾਇਆ ਸੀ ਤੋਤੇ ਵਾਂਗੂ ਬੋਲੀ ਗਈ। ਜਦੋਂ ਬੀਬੀਆਂ ਨੇ ਸਮਝਾਇਆ ਬੁਝਾਇਆ ਉੱਥੇ ਪੁਲਿਸ ਵਾਲਿਆਂ ਨੇ ਸਾਰਿਆਂ ਨੇ, ਤੇ ਫਿਰ ਉਹ ਫੁੱਟ ਪਈ। ਕਹਿੰਦੀ ਜੀ ਮੈਂ ਵਿਆਹੀ ਗਈ, ਇੱਕ ਦਿਨ ਦੇਖਿਆ, 2 ਦਿਨ ਦੇਖਿਆ, 3 ਦਿਨ ਦੇਖਿਆ, ਪਤੰਦਰ ਨਹਾਵੇ ਨਾ। ਕਹਿੰਦੀ ਜੀ ਮੈਨੂੰ ਆਪਣੇ ਮਾਪਿਆਂ ਦੇ ਘਰੋਂ ਜਿਹੜੀ ਆਦਤ ਸੀ, ਮੈਂ ਰੋਜ਼ ਸਵੇਰੇ ਉੱਠ ਕੇ ਇਸ਼ਨਾਨ ਕਰਨਾ, ਫਿਰ ਨਿਤਨੇਮ, ਧੂਪ ਬੱਤੀ, ਆਪਣਾ ਪਾਠ ਪੂਜਾ ਸਾਰਾ ਕੁਝ ਕਰਨਾ। ਕਹਿੰਦੀ ਇਹਨੇ ਬਿਨਾਂ ਨਹਾਤੇ ਧੋਤੇ ਹੀ ਐਂ ਚਲੀ ਜਾਣਾ। ਮੈਂ ਕਹਿਣਾ ਕਿਆ ਕਿ ਕਹਿੰਦਾ ਬਾਥਰੂਮ 'ਚ ਜਾਂਦਾ ਸੀ, ਐਂ ਹੱਥ ਧੋ ਲਏ, ਮੂੰਹ ਧੋ ਲਿਆ, ਪੈਰ ਧੋ ਲਏ, ਵਾਲ ਗਿੱਲੇ ਕਰ ਲਏ ਤੇ ਬਾਹਰ ਆ ਕੇ ਕਹਿੰਦਾ ਸੀ ਪਾਲਿਸ਼ ਹੋ ਗਈ, ਪਾਲਿਸ਼ ਹੋ ਗਈ, ਪਾਲਿਸ਼ ਹੋ ਗਈ। ਕਹਿੰਦੀ ਮੈਂ ਕਹਿਣਾ ਕਿਆ ਕਿ ਉਵੇਂ ਹੀ ਪਾਠ ਕਰ ਲੈਣਾ, ਕਹਿੰਦੀ ਉਵੇਂ ਹੀ ਖਾ ਪੀ ਲੈਣਾ। ਕਹਿੰਦੀ ਮੈਂ ਟੋਕਿਆ ਵੀ, ਮੈਂ ਆਪਣੇ ਸੱਸ ਸਹੁਰਿਆਂ ਨੂੰ ਵੀ ਕਿਹਾ, ਜੇਠ ਜਠਾਣੀ ਨੂੰ ਕਿਹਾ, ਪਰ ਇਹਨੇ ਮੰਨੇ ਨਹੀਂ। ਤੇ ਕਹਿੰਦੀ ਜਦੋਂ ਮੈਂ ਹੁਣ ਪੇਕੇ ਆਈ, ਮੈਂ ਕਹਤਾ ਕਿ ਮੈਂ ਇਸ ਗੰਦੇ ਬੰਦੇ ਨਾਲ ਨਹੀਂ ਰਹਿ ਸਕਦੀ, ਜਿਹੜਾ 40 ਦਿਨਾਂ 6 ਦਿਨ ਨਹਾਇਆ ਹੋਵੇ, ਉਹ ਵੀ ਗਰਮੀ ਦੇ ਮੌਸਮ 'ਚ। ਤੇ ਫਿਰ ਇਹੋ ਜਿਹੇ ਬੰਦੇ ਨਾਲ ਕਿਵੇਂ ਰਹੂਗਾ? ਇਸ ਲਈ ਨਹਾਉਣ ਧੋਣ ਦੀ ਆਦਤ ਪਾ ਲੈਣੀ ਚਾਹੀਦੀ ਹੈ, ਜੇ ਵਿਆਹੇ ਹੋ ਤਾਂ ਵੀ, ਜੇ ਨਹੀਂ ਵਿਆਹੇ ਤਾਂ ਵੀ।
ਜੀ ਬਿਲਕੁਲ ਬਿਲਕੁਲ। ਸ਼ਰਮਾ ਜੀ, ਇਹਨਾਂ ਖਾਸ ਖਬਰਾਂ ਤੇ ਖਾਸ ਜਾਣਕਾਰੀਆਂ ਦੇ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ ਜੀ।
ਬਹੁਤ ਸ਼ੁਕਰੀਆ
ਜੀ। ਪ੍ਰੋਗਰਾਮ Khabar Te Nazar ਨੂੰ ਆਪਾਂ ਇੱਥੇ ਹੀ ਸਮਾਪਤ ਕਰਾਂਗੇ। ਤੁਹਾਡਾ ਸਾਰਿਆਂ ਦਾ ਬਹੁਤ ਧੰਨਵਾਦ। ਸਤਿ ਸ਼੍ਰੀ ਅਕਾਲ। ਜੁੜੇ ਰਹੋ Punjabi Radio USA ਦੇ ਨਾਲ।